ਮੈਨੂੰ ਨਹੀਂ ਲੱਗਦਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਹਰ ਜਗ੍ਹਾ 'ਤੇ ਆਡੀਸ਼ਨਸ ਹੁੰਦੇ ਨੇ, ਬਟ ਮੈਨੂੰ ਲੱਗਦਾ ਹੋਣੇ ਚਾਹੀਦੇ ਨੇ।
ਐਂਡ ਜਦੋਂ ਅਸੀਂ ਇਸ ਫਿਲਮ ਦਾ ਟ੍ਰੇਲਰ ਦੇਖਿਆ, ਅਸੀਂ ਤੁਹਾਨੂੰ ਤੇ ਨਿਮਰਤ ਨੂੰ ਇੱਕ ਸ਼ਾਟ ਦੇ ਵਿੱਚ ਵੇਖਿਆ ਹੈ। ਸੋ ਇਹ ਇੱਕ ਸਸਪੈਂਸ ਬਣਾਇਆ ਗਿਆ ਹੈ ਕਿ ਟ੍ਰੇਲਰ ਦੇ ਵਿੱਚ ਹਜੇ ਰਿਵੀਲ ਨਹੀਂ ਕਰਨਾ, ਕਿਉਂਕਿ ਆਪਾਂ ਕਦੇ ਨਾ ਕਦੇ ਨਾ ਇੱਕ ਸ਼ਿਕਾਇਤ ਜ਼ਰੂਰ ਰੱਖਦੇ ਹਾਂ ਕਿ ਐਕਟ੍ਰੈਸਸ ਦਾ ਸਕਰੀਨ ਟਾਈਮ ਕਿੰਨਾ ਹੈ ਤੁਹਾਡੀ ਫਿਲਮ ਦੇ ਵਿੱਚ, ਜਦੋਂ ਟ੍ਰੇਲਰ ਦੇ ਵਿੱਚ ਹੀ ਇੱਕ ਸ਼ਾਟ ਹੈ।
ਕਿ ਸਰ ਵੀ ਮੈਨੂੰ ਇੱਦਾਂ ਸਸਪੀਸ਼ਨ ਹੋ ਰਿਹਾ ਥੋੜ੍ਹਾ ਜਿਹਾ ਵੀ ਟ੍ਰੇਲਰ ਦੇ ਵਿੱਚ ਮੇਰਾ ਪਾਰਟ ਰਿਵੀਲ ਹੋਏਗਾ, ਮੇਰਾ ਕੈਰੈਕਟਰ ਰਿਵੀਲ ਹੋਏਗਾ। ਅਤੇ ਸਰ ਨੇ ਮੈਨੂੰ ਬਹੁਤ ਬਿਊਟੀਫੁਲੀ ਐਕਸਪਲੇਨ ਕੀਤੀਆਂ ਚੀਜ਼ਾਂ। ਉਹ ਗੱਲ ਹੋਈ ਸੀਗੀ, ਉਹ ਤੁਫੰਗ ਫਿਲਮ ਵਾਸਤੇ ਹੋਈ ਸੀ ਬਹੁਤ ਸਾਲ ਪਹਿਲਾਂ, ਹੈ ਨਾ। ਅਤੇ ਉਦੋਂ ਤੁਫੰਗ ਫਿਲਮ ਦੇ ਵਿੱਚ ਵੀ ਜਿਹੜਾ ਜਗਜੀਤ ਸੰਧੂ ਦੇ ਆਪੋਜ਼ਿਟ ਕੈਰੈਕਟਰ ਸੀਗਾ, ਉਦੋਂ ਉਹ ਕੈਰੈਕਟਰ ਜਦੋਂ ਉਹਨਾਂ ਨੇ ਮੈਨੂੰ ਆਫਰ ਕੀਤਾ ਅਤੇ ਮੈਂ ਕਿਹਾ ਨਹੀਂ ਸਰ, ਮੈਨੂੰ ਇਹਦੀ ਪ੍ਰੋਮੀਨੈਂਸ ਨਹੀਂ ਲੱਗ ਰਹੀ ਹੈਗੀ।
ਮੇਰਾ ਰੋਲ ਵਧੀਆ ਜ਼ਿਆਦਾ ਹੈ ਕਿ ਸਾਹਮਣੇ ਵਾਲੇ ਦਾ ਰੋਲ ਵਧੀਆ ਜ਼ਿਆਦਾ ਹੈ, ਇੱਕ ਇਨਸਿਕਿਉਰਿਟੀ ਵਾਲੀ ਚੀਜ਼ ਵੀ ਆ ਜਾਂਦੀ ਹੈ, that's very natural.
ਇਹ ਬਹੁਤ ਅਕਸਰ ਹੋ ਜਾਂਦਾ ਹੈ, ਠੀਕ ਹੈ, ਕਿ not just between actresses, maybe ਦੋ ਐਕਟਰਸ ਦੇ ਵਿੱਚ ਵੀ ਹੋ ਜਾਂਦੀ ਹੈ ਇਹ ਚੀਜ਼। ਤੁਹਾਨੂੰ ਫੀਲ ਹੋਣ ਲੱਗ ਜਾਂਦਾ ਵੀ ਯਾਰ ਉਹਦੀ ਪ੍ਰੋਮੀਨੈਂਸ ਵੱਧ ਆ ਜਾਂ ਮੇਰੀ ਘੱਟ ਹੈ ਜਾਂ ਕਿਵੇਂ ਹੈ। ਬਟ ਇੱਕ ਅੱਛਾ ਆਰਟਿਸਟ ਜੋ ਹੋਊਗਾ ਨਾ, ਉਹ ਇਸ ਚੀਜ਼ ਦੀ ਰਿਸਪੋਂਸੀਬਿਲਟੀ ਡਾਇਰੈਕਟਰ ਦੇ ਹੱਥ ਦੇ ਵਿੱਚ ਛੱਡ ਦਿੰਦਾ।
ਜੇ ਨਵਾਂ ਫੇਸ ਵੀ ਆਂਦਾ ਹੈ, the point is ਕਿ they are not from Punjab, they can't speak Punjabi, they are not like ਜਿਵੇਂ ਇੱਕ ਹੁੰਦਾ ਨਾ ਕਿ ਪੰਜਾਬੀਅਤ ਵਾਲੀ ਕੋਈ ਗੱਲ ਨਹੀਂ ਹੁੰਦੀ। ਕਿ ਅਸੀਂ ਜ਼ਿਆਦਾ ਸੋਸ਼ਲ ਮੀਡੀਆ ਫੋਲੋਅਰਸ ਦੇਖਣ ਲੱਗ ਗਏ ਹਾਂ, that's why ਇਸ ਤਰ੍ਹਾਂ ਹੋ ਰਿਹਾ ਹੈ, ਕਿ ਕੋਈ ਹੋਰ ਰੀਜ਼ਨ ਹੈ?
ਬਟ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਸ਼ਾਇਦ ਉਹ ਪੰਜਾਬੀ ਕੁੜੀਆਂ ਦੇ ਵਾਸਤੇ ਅਨਜਸਟੀਫਾਈਡ ਹੈ, ਕਿਉਂਕਿ ਪਹਿਲਾਂ ਦਾ ਟਾਈਮ ਹੋਰ ਸੀ। ਪਹਿਲਾਂ ਸਾਡੀਆਂ ਕੁੜੀਆਂ ਸਿਨੇਮਾ ਦੇ ਵਿੱਚ ਇੰਨਾ ਕੰਮ ਨਹੀਂ ਕਰਦੀਆਂ ਸੀਗੀਆਂ, ਤਾਂ ਕਰਕੇ ਸਾਨੂੰ ਬੰਬੇ ਤੋਂ ਮਾਡਲਸ ਬੁਲਾਉਣੇ ਪੈਂਦੇ ਸੀ। ਜੇ ਉਹ ਇੱਕ ਰੋਲ ਦੇ ਵਿੱਚ ਜਸਟੀਫਾਈ ਹੁੰਦੀਆਂ ਨੇ ਤਾਂ I think ਉਹਨਾਂ ਨੂੰ ਪਹਿਲੀ ਪ੍ਰੈਫਰੈਂਸ ਮਿਲਣੀ ਚਾਹੀਦੀ ਹੈ, ਰਾਦਰ ਦੈਨ ਕਿ ਤੁਸੀਂ ਇਹ ਦੇਖੋ ਕਿ ਅਸੀਂ ਆਪਣੀ ਫਿਲਮ ਦੇ ਸਕੇਲ ਨੂੰ ਵੱਡਾ ਕਰਨ ਲਈ ਕੋਈ ਬੰਬੇ ਦੀ ਹੀਰੋਇਨ ਨੂੰ ਬੁਲਾ ਲੈਂਦੇ ਹਾਂ। ਬਟ ਜਿਵੇਂ ਅਸੀਂ ਬਿਗ ਪੈਕੇਜਿੰਗ ਫਿਲਮਸ ਦੀ ਗੱਲ ਕਰ ਲੈਂਦੇ ਹਾਂ, ਉਹਦੇ ਵਿੱਚ ਕਿਤੇ ਨਾ ਕਿਤੇ ਉਹ ਆਈ ਕੈਂਡੀ ਰੋਲਸ ਦੇ ਵਿੱਚ ਹੋ ਜਾਂਦਾ। ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਹਰ ਫਿਲਮ ਫੀਮੇਲ ਓਰੀਐਂਟਡ ਹੋਣੀ ਚਾਹੀਦੀ ਹੈ। ਸੀ ਫਿਲਮ ਦੇ ਬਹੁਤ ਡਿਫਰੈਂਟ ਡਿਫਰੈਂਟ ਜੋਨਰਸ ਹੁੰਦੇ ਨੇ, ਹੈ ਨਾ। ਅਤੇ ਜਿਵੇਂ ਅਸੀਂ ਹਰ ਫਿਲਮ Comedy ਫਿਲਮ ਨਹੀਂ ਦੇਖਣਾ ਚਾਹੁੰਦੇ, ਉਵੇਂ ਅਸੀਂ ਹਰ ਫਿਲਮ ਥ੍ਰਿਲਰ ਵੀ ਨਹੀਂ ਦੇਖਣਾ ਚਾਹੁੰਦੇ, ਹਰ ਫਿਲਮ ਅਸੀਂ ਹਿਸਟੋਰਿਕ ਵੀ ਨਹੀਂ ਦੇਖਣਾ ਚਾਹੁੰਦੇ। ਉਹ ਡਿਫਰੈਂਟ ਡਿਫਰੈਂਟ ਫਲੇਵਰਸ ਮੇਨਟੇਨਡ ਹੋਣੇ ਚਾਹੀਦੇ ਨੇਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਲਾਲਿਮਾ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਪੀਟੀਸੀ ਪੰਜਾਬੀ। ਸ਼ੌਂਕੀ ਸਰਦਾਰ ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ, ਜਲਦ ਹੀ ਫਿਲਮ ਰਿਲੀਜ਼ ਵੀ ਹੋਣ ਵਾਲੀ ਹੈ ਤੇ ਸ਼ੌਂਕੀ ਸਰਦਾਰ ਦੇ ਵਿੱਚ ਸਾਨੂੰ ਇਸ ਵਾਰ ਬਹੁਤ ਹੀ ਸਟਰੋਂਗ ਸਟਾਰ ਕਾਸਟ ਨਜ਼ਰ ਆ ਰਹੀ ਹੈ and one of them is here with me right now and that is Hashneen Chauhan, ਤੇ ਕਰਦੇ ਹਾਂ ਉਹਨਾਂ ਦੇ ਨਾਲ ਕੁਝ ਖਾਸ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, how are you?
I am good, ਤੁਸੀਂ ਕਿਵੇਂ ਹੋ?
ਮੈਂ ਵੀ ਬਹੁਤ ਵਧੀਆ।
ਵਧੀਆ ਰਹਿਣਾ ਵੀ ਚਾਹੀਦਾ। ਐਂਡ ਸ਼ੌਂਕੀ ਸਰਦਾਰ ਵਰਗੀ ਫਿਲਮ ਆ ਰਹੀ ਹੈ ਤਾਂ ਮੈਂ ਕਿਹਾ ਹੋਰ ਵਧੀਆ ਹੋ ਜਾਂਦਾ ਹੈ ਬੰਦਾ, ਕਿ ਵਾਈਬ ਵੀ ਵਧੀਆ ਹੋ ਜਾਂਦੀ ਹੈ ਕਿ ਇੱਕ ਇਹੋ ਜਿਹੀ ਫਿਲਮ ਜਿਸ ਦੇ ਵਿੱਚ ਸਟਰੋਂਗ ਸਟਾਰ ਕਾਸਟ ਹੈ, there is Babbu Maan and there is Guru Randhawa, then of course ਇੱਕ ਹੋਰ ਨਵਾਂ ਚਿਹਰਾ ਵੀ ਇੰਟਰੋਡਿਊਸ ਹੋ ਰਿਹਾ ਹੈ। ਤੇ ਜਦੋਂ ਇਸ ਤਰ੍ਹਾਂ ਦੀ ਸਟਰੋਂਗ ਸਟਾਰ ਕਾਸਟ ਹੁੰਦੀ ਹੈ ਤੇ ਫਿਰ ਆਪਣੇ ਆਪ ਨੂੰ ਤੁਸੀਂ ਇਸ ਦੇ ਵਿੱਚ ਕਿਵੇਂ ਫਿੱਟ ਕੀਤਾ ਮੈਂਟਲੀ? ਐਂਡ ਆਫ ਕੋਰਸ ਅਸੀਂ ਉਹ ਜੋ ਦੇਖਾਂਗੇ ਫਿਲਮ ਦੇ ਵਿੱਚ ਤਾਂ ਹੋਵੇਗਾ, ਬਟ ਮੈਂਟਲੀ ਤੁਸੀਂ ਕਿਵੇਂ ਫਿੱਟ ਕੀਤਾ?
ਸੋ ਜਦੋਂ ਤੁਹਾਡੇ ਨਾਲ ਸਟਰੋਂਗ ਸਟਾਰ ਕਾਸਟ ਹੁੰਦੀ ਹੈ ਨਾ, ਪਹਿਲਾਂ ਤੁਹਾਨੂੰ ਉਹਦਾ ਇੱਕ ਪੋਜ਼ੀਟਿਵ ਪੁਆਇੰਟ ਹੀ ਹੁੰਦਾ ਹੈਗਾ, because ਤੁਸੀਂ ਬਹੁਤ ਕੌਨਫੀਡੈਂਟ ਹੋ ਜਾਂਦੇ ਹੋ ਦੈਟ ਜਿਹੜਾ ਤੁਹਾਡਾ ਫਿਲਮ ਦੀ ਪੈਕੇਜਿੰਗ ਹੈ ਉਹ ਬਹੁਤ ਸੋਹਣੀ ਲੱਗ ਰਹੀ ਹੈ, ਠੀਕ ਹੈ, ਅਤੇ ਹਰ ਕੈਰੈਕਟਰ ਨੂੰ ਉਸ ਤਰੀਕੇ ਨਾਲ ਚੂਜ਼ ਕੀਤਾ ਗਿਆ ਹੁੰਦਾ ਜਿਹੋ ਜਿਹਾ ਉਹਨਾਂ ਦਾ ਰੋਲ ਉਹਨਾਂ 'ਤੇ ਸੂਟ ਕਰੇਗਾ। ਅਤੇ ਮੇਰਾ ਵੀ ਜੋ ਕੈਰੈਕਟਰ ਮੈਨੂੰ ਦੱਸਿਆ ਗਿਆ ਸੀਗਾ ਉਹ ਇੰਨਾ ਕੁ ਜ਼ਬਰਦਸਤ ਹੈ, ਇਨ ਦਾ ਸੈਂਸ ਕਿ ਜੋ ਮੇਰਾ ਰੋਲ ਹੈਗਾ ਫਿਲਮ ਦੇ ਵਿੱਚ, ਉਹ ਮੇਰਾ ਮਤਲਬ ਫੋਕਸ ਜਸਟ ਉਹਦੇ ਉੱਤੇ ਸੀ। So I didn't think a lot about ਕਿ ਵੀ ਮੈਂ ਇੰਨਾ ਸਾਰੇ ਦੇ ਵਿੱਚ ਕਿਵੇਂ ਫਿੱਟ ਬੈਠਾਂਗੀ ਜਾਂ ਹੋਰ ਇੱਦਾਂ ਕਰਕੇ, because ਮੇਰੀ ਰਿਸਪੋਂਸੀਬਿਲਟੀ ਆਪਦੇ ਕੈਰੈਕਟਰ ਨੂੰ ਜਸਟੀਫਾਈ ਕਰਨ ਦੀ ਸੀਗੀ। ਅਤੇ ਮੈਂ ਸਟਰੋਂਗ ਸਟਾਰ ਕਾਸਟ ਨੂੰ as a supporting point, as a very very powerful positive point ਲੈ ਕੇ ਹੀ ਚੱਲੀ ਹਾਂ, ਕਿਉਂਕਿ ਸਾਡੀ ਫਿਲਮ ਦੀ ਬੈਕਬੋਨ ਨੇ ਇਹ, ਅਤੇ ਡੈਫੀਨੇਟਲੀ ਹੈ ਨਾ ਵੀ ਇਹਨਾਂ ਕਰਕੇ ਹੀ ਸਾਡੀ ਫਿਲਮ ਨੂੰ ਬਹੁਤ ਸਾਰੇ ਪਿਆਰ ਜਿਹੜਾ ਆਲਰੇਡੀ ਬੱਬੂ ਮਾਨ ਸਰ ਕਰਕੇ ਮਿਲ ਰਿਹਾ ਹੈ। ਬਟ then ਹੁਣ ਮੈਂ ਚਾਹੁੰਦੀ ਹਾਂ ਕਿ ਫਿਲਮ ਨੂੰ ਇਹਦੀ ਸਟੋਰੀ ਲਾਈਨ ਕਰਕੇ ਵੀ ਪਹਿਚਾਨਿਆ ਜਾਵੇ, ਇਸ ਫਿਲਮ ਨੂੰ ਇਹਦੀ ਸਟੋਰੀ ਲਾਈਨ ਕਰਕੇ ਅਪਰੀਸ਼ੀਏਟ ਕੀਤਾ ਜਾਵੇ। ਸੋ ਐਂਡ ਸਾਰਿਆਂ ਦੇ ਨਾਲ ਕੋਆਰਡੀਨੇਟ ਕਰਦੇ ਹੋਏ ਇੱਦਾਂ ਫੀਲ ਹੀ ਨਹੀਂ ਹੋਇਆ ਹੈਗਾ ਹੈ ਨਾ ਕਿ ਵੀ ਤੁਹਾਡੇ ਸਾਹਮਣੇ ਲੈਜੈਂਡਸ ਅਤੇ ਸੁਪਰਸਟਾਰਸ ਬੈਠੇ ਨੇ, because ਉਹ ਤੁਹਾਨੂੰ ਬਹੁਤ ਕੰਫਰਟੇਬਲ ਫੀਲ ਕਰਾ ਦਿੰਦੇ ਨੇ ਜਦੋਂ ਨਾਲ ਬੈਠੇ ਹੁੰਦੇ ਆ। So it was overall good thing.
Okay, so Hashneen, ਜਿਵੇਂ ਕਿ ਪ੍ਰੈਸ ਕਾਨਫਰੰਸ ਹੋਈ ਸੀਗੀ ਐਂਡ ਬਹੁਤ ਸਾਰੀਆਂ ਗੱਲਾਂ ਵੀ ਹੋਈਆਂ ਤੇ ਉਸ ਦੇ ਵਿੱਚ ਇੱਕ ਹੋਰ ਗੱਲ ਹੋਈ ਸੀ ਕਿ ਜਿਵੇਂ ਨਿਮਰਤ ਨੇ ਕਿਹਾ ਕਿ ਉਹਨਾਂ ਨੇ ਪਹਿਲਾਂ ਆਡੀਸ਼ਨ ਦਿੱਤਾ ਸੀਗਾ, ਸੋ ਤੁਸੀਂ ਵੀ ਇਸ ਫਿਲਮ ਦੇ ਲਈ ਪਹਿਲਾਂ ਆਡੀਸ਼ਨ ਦਿੱਤਾ ਸੀ? ਤੇ ਕੀ ਪੰਜਾਬੀ ਇੰਡਸਟਰੀ ਦੇ ਵਿੱਚ ਹੁਣ ਇਹ ਕਾਮਨ ਹੋ ਗਿਆ ਹੈ ਆਡੀਸ਼ਨ ਦੇਣਾ? ਕਿਉਂਕਿ ਪਹਿਲਾਂ ਆਡੀਸ਼ਨਸ ਨਹੀਂ ਹੁੰਦੇ ਸੀ, ਸੋ ਹੁਣ ਇਹ ਚੀਜ਼ ਕਾਮਨ ਹੋ ਰਹੀ ਹੈ?
ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਮੇਰੀ ਸਿਲੈਕਸ਼ਨ ਕਿਵੇਂ ਹੋਈ ਇਸ ਫਿਲਮ ਵਾਸਤੇ।
ਹੂੰ ਹੂੰ ਹੂੰ
ਸੋ ਮੈਂ ਸ਼ੌਂਕੀ ਸਰਦਾਰ ਲਈ ਆਡੀਸ਼ਨ ਨਹੀਂ ਦਿੱਤਾ, ਬਟ ਮੈਂ ਆਡੀਸ਼ਨ ਦਿੱਤਾ ਸੀ ਮਝੈਲ ਫਿਲਮ ਦੇ ਲਈ।
ਓਕੇ।
ਸੋ ਮਝੈਲ ਦੇ ਵਿੱਚ ਜਿਹੜਾ ਰੂਪੀ ਗਿੱਲ ਹੁਣਾਂ ਦਾ ਕੈਰੈਕਟਰ ਸੀਗਾ, ਕਾਪ ਕੈਰੈਕਟਰ ਸੀ, ਮੈਂ ਉਹਦੇ ਲਈ ਆਡੀਸ਼ਨ ਦਿੱਤਾ ਸੀ।
ਹੂੰ
ਉਹ ਵੀ ਤੀਰਥ ਸਰ ਦੀ ਫਿਲਮ ਸੀ।
ਹੂੰ ਹੂੰ
ਸਮਹਾਉ ਚੀਜ਼ਾਂ ਉੱਥੇ ਵਰਕ ਨਹੀਂ ਕਰ ਸਕੀਆਂ ਹੈਗੀਆਂ, ਬਟ ਜਦੋਂ 3-4 ਮਹੀਨੇ ਬਾਅਦ ਤੀਰਥ ਸਰ ਵਾਪਸ ਤੋਂ ਇੱਕ ਫੀਮੇਲ ਕਾਪ ਕੈਰੈਕਟਰ ਦੇ ਉੱਤੇ ਕੰਮ ਕਰ ਰਹੇ ਸੀ, ਠੀਕ ਹੈ, ਤਾਂ ਉਹਨਾਂ ਨੇ ਇਸ ਰੋਲ ਵਾਸਤੇ ਮੈਨੂੰ ਸਿਲੈਕਟ ਕੀਤਾ। ਸੋ ਡੈਫੀਨੇਟਲੀ ਇਹ ਆਡੀਸ਼ਨ ਦੇ ਜ਼ਰੀਏ ਹੀ ਹੋਇਆ। ਅਤੇ ਮੈਨੂੰ ਲੱਗਦਾ ਜਿਹੜੇ ਚੰਗੇ ਫਿਲਮ ਮੇਕਰ ਹੁੰਦੇ ਨੇ ਨਾ ਅਤੇ ਚੰਗੇ ਆਰਟਿਸਟ ਹੁੰਦੇ ਨੇ, ਉਹ ਕਦੇ ਵੀ ਆਡੀਸ਼ਨ ਤੋਂ ਝਿਜਕਦੇ ਨਹੀਂ ਹੁੰਦੇ, ਕਿਉਂਕਿ ਚਾਹੇ ਤੁਸੀਂ ਜਿੰਨਾ ਮਰਜ਼ੀ ਕੰਮ ਕੀਤਾ ਹੈ, ਇੱਕ ਕੈਰੈਕਟਰ ਦੇ ਹਰ ਕੈਰੈਕਟਰ ਦੀ ਨਾ ਰਿਕੁਆਇਰਮੈਂਟਸ ਬਹੁਤ ਡਿਫਰੈਂਟ ਹੁੰਦੀਆਂ ਨੇ।
ਹੂੰ ਹੂੰ ਹੂੰ
ਸ਼ਾਇਦ ਤੁਹਾਨੂੰ ਉਹ ਕੈਰੈਕਟਰ ਦੇ ਵਾਸਤੇ ਚੈੱਕ ਕਰਨਾ ਪਏਗਾ ਵੀ ਤੁਸੀਂ ਉਹਦੇ ਵਿੱਚ ਫਿਟ ਇਨ ਕਰ ਰਹੇ ਹੋ ਕਿ ਨਹੀਂ ਕਰ ਰਹੇ। You could be a very good artist, but ਉਸ ਪਾਰਟਿਕੂਲਰ ਕੈਰੈਕਟਰ ਦੇ ਵਾਸਤੇ ਉਹ ਤੁਹਾਨੂੰ ਵਾਈਬ ਮੈਚ ਹੋ ਰਹੀ ਹੈ ਕਿ ਨਹੀਂ, ਇਹ ਚੈੱਕ ਕਰਨੀਆਂ ਪੈਂਦੀਆਂ ਨੇ ਚੀਜ਼ਾਂ। ਸੋ ਮੈਨੂੰ ਨਹੀਂ ਲੱਗਦਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਹਰ ਜਗ੍ਹਾ 'ਤੇ ਆਡੀਸ਼ਨਸ ਹੁੰਦੇ ਨੇ, ਬਟ ਮੈਨੂੰ ਲੱਗਦਾ ਹੋਣੇ ਚਾਹੀਦੇ ਨੇ, because audition is a very fair and square game, ਠੀਕ ਹੈ, ਕਿ ਤੁਸੀਂ ਕਿਸੇ ਕੈਰੈਕਟਰ 'ਚ ਫਿਟ ਹੋ ਰਹੇ ਹੋ, ਤੁਸੀਂ ਉੱਦਾਂ ਤੁਹਾਡੀ ਸਿਲੈਕਸ਼ਨਸ ਹੋ ਰਹੀਆਂ ਨੇ। ਸੋ ਨਾ ਹੀ ਕਿਸੇ ਨੂੰ ਝਿਜਕਣਾ ਚਾਹੀਦਾ ਇਹ ਕਰਨ ਤੋਂ ਵੀ ਅਤੇ ਆਡੀਸ਼ਨ ਦੇਣ ਤੋਂ ਵੀ।
ਜੀ, ਐਂਡ ਹਸ਼ਨੀਨ, ਤੁਹਾਡਾ ਜੇ ਅਸੀਂ ਫਿਲਮੋਗ੍ਰਾਫੀ ਵੀ ਦੇਖੀਏ, ਆਫ ਕੋਰਸ ਇੱਕ ਕੁਆਲਿਟੀ ਰੋਲਸ ਜਿਹੜੇ ਤੁਸੀਂ ਹਮੇਸ਼ਾ ਕੀਤੇ ਨੇ, ਐਂਡ ਜਦੋਂ ਅਸੀਂ ਇਸ ਫਿਲਮ ਦਾ ਟ੍ਰੇਲਰ ਦੇਖਿਆ, ਅਸੀਂ ਤੁਹਾਨੂੰ ਤੇ ਨਿਮਰਤ ਨੂੰ ਇੱਕ ਸ਼ਾਟ ਦੇ ਵਿੱਚ ਵੇਖਿਆ ਹੈ। ਸੋ ਇਹ ਇੱਕ ਸਸਪੈਂਸ ਬਣਾਇਆ ਗਿਆ ਹੈ ਕਿ ਟ੍ਰੇਲਰ ਦੇ ਵਿੱਚ ਹਜੇ ਰਿਵੀਲ ਨਹੀਂ ਕਰਨਾ, ਕਿਉਂਕਿ ਆਪਾਂ ਕਦੇ ਨਾ ਕਦੇ ਨਾ ਇੱਕ ਸ਼ਿਕਾਇਤ ਜ਼ਰੂਰ ਰੱਖਦੇ ਹਾਂ ਕਿ ਐਕਟ੍ਰੈਸਸ ਦਾ ਸਕਰੀਨ ਟਾਈਮ ਕਿੰਨਾ ਹੈ ਤੁਹਾਡੀ ਫਿਲਮ ਦੇ ਵਿੱਚ। ਜਦੋਂ ਟ੍ਰੇਲਰ ਦੇ ਵਿੱਚ ਹੀ ਇੱਕ ਸ਼ਾਟ ਹੈ, ਕਿ ਸਾਨੂੰ ਫਿਲਮ ਦੇ ਵਿੱਚ ਕੁਝ ਅਲੱਗ ਦੇਖਣ ਨੂੰ ਮਿਲੇਗਾ?
ਮੈਂ ਨਾ ਇਹ ਚੀਜ਼ ਬਾਰੇ, ਜਿਵੇਂ ਤੁਹਾਡੇ ਜ਼ਿਹਨ ਦੇ ਵਿੱਚ ਇਹ ਚੀਜ਼ ਆਈ, ਮੈਂ ਧੀਰਜ ਸਰ ਨੂੰ ਇਸ ਚੀਜ਼ ਬਾਰੇ ਕੁਐਸਚਨ ਕੀਤਾ ਸੀਗਾ ਟ੍ਰੇਲਰ ਤੋਂ ਪਹਿਲਾਂ, ਠੀਕ ਹੈ, because ਅਤੇ ਮੈਂ ਸਰ ਨੂੰ ਕਿਹਾ, ਮੈਂ ਕਿਹਾ ਸਰ ਵੀ ਮੈਨੂੰ ਇੱਦਾਂ ਸਸਪੀਸ਼ਨ ਹੋ ਰਿਹਾ ਥੋੜ੍ਹਾ ਜਿਹਾ ਵੀ ਟ੍ਰੇਲਰ ਦੇ ਵਿੱਚ ਮੇਰਾ ਪਾਰਟ ਰਿਵੀਲ ਹੋਏਗਾ, ਮੇਰਾ ਕੈਰੈਕਟਰ ਰਿਵੀਲ ਹੋਏਗਾ। ਅਤੇ ਸਰ ਨੇ ਮੈਨੂੰ ਬਹੁਤ ਬਿਊਟੀਫੁਲੀ ਐਕਸਪਲੇਨ ਕੀਤੀਆਂ ਚੀਜ਼ਾਂ, ਠੀਕ ਹੈ। ਸੋ ਜੋ ਉਹਨਾਂ ਨੇ ਮੈਨੂੰ ਜਸਟੀਫਾਈ ਕੀਤਾ, ਠੀਕ ਹੈ, ਉਸ ਅਕੋਰਡਿੰਗ ਮੈਨੂੰ ਲੱਗਿਆ ਕਿ ਵੀ ਡੈਫੀਨੇਟਲੀ ਮੇਰਾ ਕੈਰੈਕਟਰ ਫਿਲਮ ਦੇ ਵਿੱਚ ਜਦੋਂ ਫੁੱਲ ਫਲੈਜਡ ਰਿਵੀਲ ਹੋਊਗਾ ਤਾਂ ਉਹ ਜ਼ਿਆਦਾ ਸੋਹਣਾ ਲੱਗੂਗਾ, ਕਿਉਂਕਿ ਟ੍ਰੇਲਰ ਜਿਹੜਾ ਹੁੰਦਾ ਨਾ, ਟ੍ਰੇਲਰ ਫਿਲਮ ਦੇ ਪਲੋਟ ਪੁਆਇੰਟਸ ਵਾਸਤੇ ਹੁੰਦਾ। ਨੋ ਡਾਊਟ ਮੇਰਾ ਕੈਰੈਕਟਰ ਬਹੁਤ ਪ੍ਰੋਮੀਨੈਂਟ ਕੈਰੈਕਟਰ ਹੈ, ਬਟ ਮੇਰੇ ਕੈਰੈਕਟਰ ਕੋਲੇ ਇੱਕ ਜਾਂ ਦੋ ਪਲੋਟ ਪੁਆਇੰਟਸ ਨੇ ਜਿਹੜੇ ਚੇਂਜ ਕਰਦੇ ਨੇ, ਕਿ ਜਿਹੜੇ ਫਿਲਮ ਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈਗਾ ਵੀ ਇੱਥੇ ਸ਼ਿਫਟ ਹੋ ਗਈ ਫਿਲਮ। ਬਾਕੀ ਕੈਰੈਕਟਰਸ ਕੋਲੇ ਸ਼ਾਇਦ ਉਹ ਪਲੋਟ ਪੁਆਇੰਟਸ ਜ਼ਿਆਦਾ ਨੇ, ਠੀਕ ਹੈ। ਤਾਂ ਤੁਹਾਨੂੰ trailer is just a 3 minute thing ਜਿਹਦੇ ਵਿੱਚ ਤੁਸੀਂ ਉਹ ਮੈਕਸਿਮਮ ਚੀਜ਼ ਰਿਵੀਲ ਕਰਨੀ ਹੈ ਅਤੇ ਤੁਸੀਂ ਬਹੁਤ ਚੀਜ਼ਾਂ ਲੁਕਾਉਣੀਆਂ ਵੀ ਨੇ। You can't reveal everything in the trailer because otherwise audience will feel like ਅਸੀਂ ਫਿਲਮ ਤਾਂ ਟ੍ਰੇਲਰ 'ਚ ਹੀ ਦੇਖ ਲਈ, ਹੁਣ ਕੀ ਦੇਖਣ ਨੂੰ ਰਹਿ ਗਿਆ? ਤੁਹਾਨੂੰ ਉਹ ਇੰਟਰਸਟ ਵੀ ਮੇਨਟੇਨ ਕਰਕੇ ਰੱਖਣਾ ਹੈ, ਹੈ ਨਾ? ਸੋ ਉਸ ਪੁਆਇੰਟ ਆਫ View ਤੋਂ I think he is the director, he is the captain of the ship, ਅਤੇ ਉਹਨਾਂ ਨੇ ਬਹੁਤ ਸਹੀ ਕਾਲ ਲਿੱਤੀ ਹੈ। ਬਟ ਜੇ ਤੁਸੀਂ ਉਹਨਾਂ ਦਾ ਪਾਸਟ ਕੰਮ ਚੈੱਕ ਕਰੋਗੇ ਨਾ, ਉਹਨਾਂ ਦੀ ਕੋਈ ਇਹੋ ਜਿਹੀ ਫਿਲਮ ਨਹੀਂ ਰਹੀ ਹੈਗੀ ਜਿਹਦੇ ਵਿੱਚ ਫੀਮੇਲ ਕੈਰੈਕਟਰ ਸਟਰੋਂਗ ਨਾ ਹੋਣ। ਇਨਫੈਕਟ ਧੀਰਜ ਸਰ ਨਾਲ ਮੇਰੀ ਸਭ ਤੋਂ ਪਹਿਲਾਂ ਜਦੋਂ ਗੱਲ ਹੋਈ ਸੀਗੀ, ਉਹ ਤੁਫੰਗ ਫਿਲਮ ਵਾਸਤੇ ਹੋਈ ਸੀ ਬਹੁਤ ਸਾਲ ਪਹਿਲਾਂ, ਹੈ ਨਾ? ਅਤੇ ਉਦੋਂ ਤੁਫੰਗ ਫਿਲਮ ਦੇ ਵਿੱਚ ਵੀ ਜਿਹੜਾ ਜਗਜੀਤ ਸੰਧੂ ਦੇ ਆਪੋਜ਼ਿਟ ਕੈਰੈਕਟਰ ਸੀਗਾ, ਉਦੋਂ ਉਹ ਕੈਰੈਕਟਰ ਜਦੋਂ ਉਹਨਾਂ ਨੇ ਮੈਨੂੰ ਆਫਰ ਕੀਤਾ ਤੇ ਮੈਂ ਕਿਹਾ ਨਹੀਂ ਸਰ, ਮੈਨੂੰ ਇਹਦੀ ਪ੍ਰੋਮੀਨੈਂਸ ਨਹੀਂ ਲੱਗ ਰਹੀ ਹੈਗੀ। ਮੈਂ ਬਾਅਦ ਦੇ ਵਿੱਚ ਜਦੋਂ ਫਿਲਮ ਦੇਖੀ ਤੇ ਮੈਨੂੰ ਫੀਲ ਹੋਇਆ, ਯਾਰ, ਕੈਰੈਕਟਰ ਦੀ ਪ੍ਰੋਮੀਨੈਂਸ ਸੀਗੀ, ਇੱਦਾਂ ਨਹੀਂ ਹੈ ਕਿ ਉਹ ਕੈਰੈਕਟਰ ਦੀ ਪ੍ਰੋਮੀਨੈਂਸ ਨਹੀਂ ਸੀ। ਚਾਹੇ ਉਹ ਥੋੜ੍ਹੇ ਟਾਈਮ ਲਈ ਆਉਂਦਾ, ਉਹ ਬੋਲ ਕੇ ਜਾਂਦੀ ਹੈ ਕੁੜੀ, ਉਹ ਆਪਦੀ ਗੱਲ ਰੱਖ ਕੇ ਜਾਂਦੀ ਹੈ। ਸਿਮਿਲਰਲੀ ਇਸ ਫਿਲਮ ਦੇ ਵਿੱਚ ਵੀ ਤੁਹਾਨੂੰ ਟ੍ਰੇਲਰ ਦੇ ਵਿੱਚ ਇੱਦਾਂ ਕਿਤੇ ਨਾ ਕਿਤੇ ਜੇ ਫੀਲ ਹੋਇਆ ਕਿ ਨਹੀਂ ਯਾਰ, ਇੰਨਾ ਰਿਵੀਲ ਨਹੀਂ ਹੋ ਰਿਹਾ, ਤਾਂ it has a reason, it has a suspense to it, ਜੋ ਜਦੋਂ ਫਿਲਮ ਦੇ ਵਿੱਚ ਅਨਫੋਲਡ ਹੋਊਗਾ ਤਾਂ ਤੁਹਾਨੂੰ ਜ਼ਿਆਦਾ ਸੋਹਣਾ ਲੱਗੂਗਾ, ਤਾਂ ਉਹ ਉਦੋਂ ਜ਼ਿਆਦਾ ਜਸਟੀਫਾਈਂਗ ਲੱਗੇਗਾ। ਐਂਡ ਤੁਹਾਨੂੰ ਦੋਨੋਂ ਫੀਮੇਲ ਕੈਰੈਕਟਰਸ, ਮੇਰਾ ਵੀ ਅਤੇ ਨਿਮਰਤ ਦਾ ਵੀ, ਈਵਨ ਸੁਨੀਤਾ ਧੀਰ ਮੈਮ ਦਾ ਵੀ, ਤਿੰਨ ਫੀਮੇਲਸ ਨੇ ਸਾਡੀ ਫਿਲਮ ਦੇ ਵਿੱਚ ਅਤੇ ਤਿੰਨਾਂ ਦਾ ਕੈਰੈਕਟਰ ਤੁਸੀਂ ਕਹੋਗੇ ਐਕਚੁਅਲੀ ਵੀ ਕੋਈ ਵੀ ਉੱਥੇ ਆ ਕੇ ਹਾ ਹਾ ਹੀ ਹੀ ਕਰਨ ਵਾਸਤੇ ਨਹੀਂ ਆ ਰਹੀ ਹੈਗੀ। ਕੋਈ ਵੀ ਫੀਮੇਲ ਬਹੁਤ ਪ੍ਰੋਮੀਨੈਂਟ ਨੇ, ਤਿੰਨੋਂ ਆਪਦੇ ਰੋਲ ਨੂੰ ਜਸਟੀਫਾਈ ਕਰਕੇ ਜਾਣਗੀਆਂ।
ਓਕੇ, ਐਂਡ ਇਸ ਫਿਲਮ ਦੇ ਵਿੱਚ ਆਫ ਕੋਰਸ ਜੇ ਮੇਨ ਲੀਡ ਦੀ ਗੱਲ ਕਰੀਏ ਤਾਂ ਤੁਸੀਂ ਹੋ ਤੇ ਨਿਮਰਤ ਹੈ, ਐਂਡ ਨਿਮਰਤ ਦੀ ਇਹ ਪਹਿਲੀ ਫਿਲਮ ਹੈ।
ਹਾਂਜੀ।
ਜਦੋਂ ਟੂ ਐਕਟ੍ਰੈਸਸ ਇੱਕ ਫਿਲਮ ਦੇ ਵਿੱਚ ਕੰਮ ਕਰਦੀਆਂ ਨੇ, it's not about actresses actually, ਜਿਵੇਂ ਅਸੀਂ ਦੋ ਐਕਟਰਸ ਦੀ ਵੀ ਗੱਲ ਕਰੀਏ, ਜਦੋਂ ਇੱਕੋ ਫਿਲਮ ਦੇ ਵਿੱਚ ਕੰਮ ਕਰਦੇ ਨੇ ਤਾਂ ਆਫ ਕੋਰਸ ਇੱਕ ਹੁੰਦਾ ਹੈ ਕਿ ਮੇਰਾ ਰੋਲ ਵਧੀਆ ਜ਼ਿਆਦਾ ਹੈ ਕਿ ਸਾਹਮਣੇ ਵਾਲੇ ਦਾ ਰੋਲ ਵਧੀਆ ਜ਼ਿਆਦਾ ਹੈ, ਇੱਕ ਇਨਸਿਕਿਉਰਿਟੀ ਵਾਲੀ ਚੀਜ਼ ਵੀ ਆ ਜਾਂਦੀ ਹੈ, that's very natural. ਸੋ ਇਸ ਫਿਲਮ ਦੇ ਵਿੱਚ ਆਫ ਕੋਰਸ ਜਦੋਂ ਗੁਰੂ ਰੰਧਾਵਾ ਤੇ ਬੱਬੂ ਮਾਨ ਜੀ ਹੋਣਗੇ, ਉਹਨਾਂ ਦੇ ਨਾਲ ਹੀ ਵੱਖਰੀ ਗੱਲ ਹੋਏਗੀ, but as an actress perspective ਕੀ ਉਹ ਚੀਜ਼ ਸੀਗੀ ਤੁਹਾਡੇ ਦੋਨਾਂ ਦੇ ਵਿੱਚੋਂ ਕਿਸੇ ਦੇ ਵਿੱਚ ਵੀ?
ਸੋ ਨਿਮਰਤ ਤੇ ਮੈਂ, ਸਾਡਾ ਸਿਰਫ ਇੱਕ ਸੀਨ ਹੈ ਫਿਲਮ ਦੇ ਵਿੱਚ ਇਕੱਠੇ, ਬਟ ਉਹ ਬਹੁਤ ਇੰਪੋਰਟੈਂਟ ਸੀਨ ਹੈ।
ਓਕੇ।
ਜਿਹੜੇ ਮੈਂ ਤੁਹਾਡੇ ਨਾਲ ਪਲੋਟ ਪੁਆਇੰਟਸ ਦੀ ਗੱਲ ਕਰ ਰਹੀ ਸੀ ਨਾ, ਉਹ one of the biggest plot points ਹੈ ਉਹ ਫਿਲਮ ਦਾ।
ਹੂੰ ਹੂੰ
ਸੋ ਅਸੀਂ ਸੈੱਟ ਦੇ ਉੱਤੇ ਸਿਰਫ ਉਸ ਸੀਨ ਦੇ ਵਿੱਚ ਮਿਲੇ ਅਤੇ ਉਸ ਤੋਂ ਮੇਰੇ ਖਿਆਲ 'ਚ 2 ਜਾਂ 3 ਦਿਨ ਬਾਅਦ ਸਾਡੀ ਫਿਲਮ ਦਾ ਰੈਪ ਅਪ ਹੋ ਗਿਆ।
ਹੂੰ ਹੂੰ
ਤਾਂ ਈਵਨ ਉਸ ਤੋਂ ਬਾਅਦ ਅਸੀਂ ਪ੍ਰਮੋਸ਼ਨਸ ਦੇ ਉੱਤੇ ਅਸੀਂ ਕਾਫੀ ਟਾਈਮ ਸਪੈਂਡ ਕੀਤਾ ਅਤੇ ਅਸੀਂ ਉਦੋਂ ਵੀ ਫੀਲ ਕਰ ਰਹੇ ਸੀ, ਯਾਰ, we should have had more scenes together, ਕਿਉਂਕਿ ਸਾਡੇ 'ਚ ਵਧੀਆ ਅੰਡਰਸਟੈਂਡ।
ਹੂੰ
ਇਨਫੈਕਟ ਇਸ ਤੋਂ ਪਹਿਲਾਂ ਵੀ ਲਾਲਿਮਾ, ਮੈਂ ਜਿੰਨੇ ਵੀ ਸੈਟਸ ਦੇ ਉੱਤੇ ਕੰਮ ਕੀਤਾ ਜਿਹਦੇ ਵਿੱਚ ਹੋਰ ਨਾਲ ਕੋ ਆਰਟਿਸਟ ਸੀਗੇ ਨਾ, ਮੇਰੀ ਤਾਂ ਬੌਂਡਿੰਗ ਬਹੁਤ ਸੋਹਣੀ ਰਹਿੰਦੀ ਹੈ ਮੇਰੇ ਨਾਲ ਦੇ ਹੋਰ ਐਕਟਰੈਸਸ ਜਿਹੜੀਆਂ ਹੁੰਦੀਆਂ ਨੇ।
ਹੂੰ
ਕਿਤੇ ਨਾ ਕਿਤੇ ਸ਼ਾਇਦ ਇਸ ਲਈ ਵੀ ਕਿਉਂਕਿ ਇੱਕ ਕੁੜੀ ਇੱਕ ਦੂਜੀ ਕੁੜੀ ਦੇ ਨਾਲ ਹੋ ਕੇ ਕੰਫਰਟੇਬਲ ਵੀ ਫੀਲ ਕਰਦੀ ਹੈ, ਹੈ ਨਾ?
ਹੂੰ ਹੂੰ ਹੂੰ
ਅਤੇ ਸ਼ਾਇਦ ਜਦੋਂ ਤੁਸੀਂ ਇਕੱਲੇ ਹੁੰਦੇ ਹੋ, ਸ਼ਾਇਦ ਤੁਹਾਨੂੰ ਕਿਤੇ ਨਾ ਕਿਤੇ ਥੋੜ੍ਹੀ ਝਿਜਕ ਮਹਿਸੂਸ ਹੋ ਜਾਂਦੀ, but when you know that there is another girl on the set, there is another actress, ਹੈ ਨਾ, ਤੁਸੀਂ ਥੋੜ੍ਹਾ ਕੌਨਫੀਡੈਂਟ ਫੀਲ ਕਰਨ ਲੱਗ ਜਾਂਦੇ ਹੋ ਉਸ ਸਪੇਸ ਦੇ ਵਿੱਚ।
ਹੂੰ
Then of course ਕਿਤੇ ਨਾ ਕਿਤੇ ਇਹ ਬਹੁਤ ਅਕਸਰ ਹੋ ਜਾਂਦਾ ਹੈ, ਠੀਕ ਹੈ, ਕਿ not just between actresses, maybe ਦੋ ਐਕਟਰਸ ਦੇ ਵਿੱਚ ਵੀ ਹੋ ਜਾਂਦੀ ਹੈ ਇਹ ਚੀਜ਼।
ਹੂੰ
ਤੁਹਾਨੂੰ ਫੀਲ ਹੋਣ ਲੱਗ ਜਾਂਦਾ ਵੀ ਯਾਰ, ਉਹਦੀ ਪ੍ਰੋਮੀਨੈਂਸ ਵੱਧ ਆ ਜਾਂ ਮੇਰੀ ਘੱਟ ਹੈ ਜਾਂ ਕਿਵੇਂ ਹੈ। ਬਟ ਇੱਕ ਅੱਛਾ ਆਰਟਿਸਟ ਜੋ ਹੋਊਗਾ ਨਾ, ਉਹ ਇਸ ਚੀਜ਼ ਦੀ ਰਿਸਪੋਂਸੀਬਿਲਟੀ ਡਾਇਰੈਕਟਰ ਦੇ ਹੱਥ ਦੇ ਵਿੱਚ ਛੱਡ ਦਿੰਦਾ। ਸੋ ਜਿਵੇਂ ਮੈਂ ਤੁਹਾਨੂੰ ਟ੍ਰੇਲਰ ਵਾਲੀ ਗੱਲ ਵੀ ਦੱਸੀ ਸੀਗੀ ਨਾ, ਸੋ ਧੀਰਜ ਸਰ ਨੇ ਜਦੋਂ ਮੈਨੂੰ ਐਕਸਪਲੇਨ ਕੀਤਾ, so he was like, "Hashneen, I don't have any preference towards anybody else, ਹੈ ਨਾ?
ਹੂੰ ਹੂੰ
So I am a professional film maker, ਠੀਕ ਹੈ, ਅਤੇ ਵੀ ਮੈਂ ਫਿਲਮ ਜੋ ਫਿਲਮ ਦੇ ਬੈਸਟ ਇੰਟਰਸਟ ਲਈ ਹੋਏਗਾ ਵੀ I'm going to take my call in that way." ਅਤੇ ਮੈਂ ਵੀ ਬਹੁਤ ਚੰਗੀ ਤਰ੍ਹਾਂ ਉਸ ਚੀਜ਼ ਨੂੰ ਅੰਡਰਸਟੈਂਡ ਕੀਤਾ ਅਤੇ ਮੈਂ ਵੀ ਸਰ ਨੂੰ ਇਹ ਪੁੱਛਿਆ ਸੀਗਾ ਵੀ if there is a parameter of possibility, ਉਸ ਤੋਂ ਬਿਨਾਂ ਤਾਂ ਬਿਲਕੁਲ ਵੀ ਕੋਈ ਸੈਂਸ ਵੀ ਨਹੀਂ ਬਣਦੀ ਹੈਗੀ।
ਹੂੰ
ਸੋ I think ਇਹ ਤੁਹਾਨੂੰ ਡਾਇਰੈਕਟਰ ਦੇ ਹੱਥ ਵਿੱਚ ਛੱਡ ਦੇਣੀਆਂ ਚਾਹੀਦੀਆਂ ਚੀਜ਼ਾਂ। ਡਾਇਰੈਕਟਰ ਆਪਣੇ ਹਰ ਆਰਟਿਸਟ ਤੋਂ ਜੋ ਕੰਮ ਕਰਵਾ ਰਿਹਾ, ਜੋ ਉਹਨੂੰ ਸੂਟ ਕਰ ਰਿਹਾ, ਜਿੰਨੀ ਉਹਦੀ ਪ੍ਰੋਮੀਨੈਂਸ ਹੋਣੀ ਚਾਹੀਦੀ ਹੈ, ਉਹ ਇੱਕ film is a director's child, specially ਜਦੋਂ he is a writer and a director, ਤਾਂ ਉਹ ਹਮੇਸ਼ਾ ਜੋ ਵੀ ਡਿਸੀਜਨ ਹੋਏਗਾ, ਹਮੇਸ਼ਾ I think ਪਹਿਲਾਂ ਫਿਲਮ ਦੇ ਬੈਸਟ ਇੰਟਰਸਟ ਵਾਸਤੇ ਹੋਣਾ ਚਾਹੀਦਾ, ਫਿਰ ਜਾ ਕੇ ਜਿਵੇਂ ਆਪਾਂ ਕ੍ਰਿਕਟ ਟੀਮ ਦੀ ਗੱਲ ਕਰਦੇ ਹਾਂ ਨਾ, ਕਿ ਕ੍ਰਿਕਟ ਟੀਮ ਜਦੋਂ ਹੁੰਦੀ ਹੈ ਤਾਂ ਤੁਹਾਨੂੰ ਕੀ ਸਿਖਾਇਆ ਜਾਂਦਾ ਹੈਗਾ ਵੀ ਪਹਿਲਾਂ ਆਪਦੇ ਦੇਸ਼ ਲਈ ਖੇਲੋ, ਫਿਰ ਆਪਦੀ ਟੀਮ ਲਈ ਖੇਲੋ, ਫਿਰ ਕੁਝ ਗੁੰਜਾਇਸ਼ ਬਚੇ ਤਾਂ ਆਪਦੇ ਲਈ।
ਹੂੰ ਹੂੰ
ਸਾਡੀ ਫੀਲਡ ਦੇ ਵਿੱਚ ਅਸੀਂ ਇੰਨਾ ਉਹ ਬਹੁਤ ਘੱਟ ਹੁੰਦਾ ਹੈਗਾ ਵੀ ਕੋਈ ਵੀ ਆਰਟਿਸਟ ਇਹੋ ਜਿਹਾ ਸਪਿਰਿਟ ਲੈ ਕੇ ਚੱਲੇ, ਬਟ ਕਿਤੇ ਨਾ ਕਿਤੇ I think ਇਹ ਸਪਿਰਿਟ ਰੱਖਣਾ ਬਹੁਤ ਜ਼ਰੂਰੀ ਹੈ ਕਿ ਤੁਹਾਡਾ ਪਹਿਲਾ ਬੈਸਟ ਇੰਟਰਸਟ ਹੋਣਾ ਚਾਹੀਦਾ ਕਿ ਫਿਲਮ ਕ੍ਰੀਏਟਿਵਲੀ ਕਿਵੇਂ ਜ਼ਿਆਦਾ ਬੈਟਰ ਜਾ ਰਹੀ ਹੈ, ਠੀਕ ਹੈ। ਦੂਜਾ ਫਿਰ ਕਿਤੇ ਜਾ ਕੇ ਹੁਣ as a team work, then ਕਿਤੇ ਜਾ ਕੇ ਤੁਹਾਨੂੰ ਲੱਗਣਾ ਚਾਹੀਦਾ ਵੀ ਹਾਂ, ਮੈਨੂੰ ਆਪਦੇ ਆਪ ਨੂੰ ਕਿਵੇਂ ਅੱਗੇ ਰੱਖਣਾ, ਮੈਨੂੰ ਆਪਦੀ ਸਪੇਸ ਕਿਵੇਂ ਕ੍ਰੀਏਟ ਕਰਨੀ ਹੈ, ਮੈਂ ਇਹਦੇ ਵਿੱਚ ਕਿਵੇਂ ਆਪਦੇ ਆਪ ਨੂੰ ਉਭਾਰ ਕੇ ਦਿਖਾ ਸਕਦੀ ਹਾਂ। So and bonding wise it was always good. Bonding wise ਇਹੋ ਜਿਹਾ ਕਦੇ ਵੀ ਫੀਲ ਨਹੀਂ ਹੋਇਆ।
ਓਕੇ, ਸੋ ਹਸ਼ਨੀਨ, ਜਦੋਂ ਅਸੀਂ ਪੰਜਾਬੀ ਇੰਡਸਟਰੀ ਦੀ ਗੱਲ ਕਰਦੇ ਹਾਂ ਨਾ, ਤੇ ਐਕਟ੍ਰੈਸਸ ਦੇ ਜਿਹੜੇ ਫੇਸਿਸ ਨੇ ਉਹ ਬਹੁਤ ਹੀ ਘੱਟ ਨੇ ਕਿ ਜਿਨ੍ਹਾਂ ਨੂੰ ਰਿਪੀਟ ਕੀਤਾ ਜਾਂਦਾ ਹੈ ਫਿਲਮਾਂ ਦੇ ਵਿੱਚ।
ਯਾ।
ਜਿਵੇਂ ਤੁਸੀਂ ਤਾਂ ਹਜੇ ਫਿਲਮਾਂ ਕਰ ਲਈਆਂ ਨੇ, ਐਂਡ ਜੇ ਨਵਾਂ ਫੇਸ ਵੀ ਆਂਦਾ ਹੈ, the point is ਕਿ they are not from Punjab, they can't speak Punjabi, they are not like ਜਿਵੇਂ ਇੱਕ ਹੁੰਦਾ ਨਾ ਕਿ ਪੰਜਾਬੀਅਤ ਵਾਲੀ ਕੋਈ ਗੱਲ ਨਹੀਂ ਹੁੰਦੀ। So do you even feel that ਕਿ ਜਦੋਂ ਸਾਡੇ ਕੋਲ ਚੋਇਸਸ ਹੈਗੀਆਂ ਨੇ ਪੰਜਾਬ ਦੇ ਵਿੱਚ, because I think ਕਿ ਸਾਡੀ ਪੰਜਾਬੀ ਕੁੜੀਆਂ ਵੀ ਬਹੁਤ ਸੋਹਣੀਆਂ ਨੇ, ਬਹੁਤ ਵਧੀਆ ਪੰਜਾਬੀ ਬੋਲਦੀਆਂ ਨੇ।
ਸਭ ਤੋਂ ਸੋਹਣੀਆਂ ਨੇ ਪੰਜਾਬੀ ਕੁੜੀਆਂ ਤੁਸੀਂ ਕੀ ਗੱਲ ਕਰ।
ਹਾਂ, of course, when I see around ਤੇ ਸਾਡੇ ਕੋਲ ਇੰਨਾ ਵਧੀਆ ਟੈਲੈਂਟ ਹੈ, so why we go outside Punjab?
ਹਾਂਜੀ।
And ਕੀ ਅਸੀਂ ਜ਼ਿਆਦਾ ਸੋਸ਼ਲ ਮੀਡੀਆ ਫੋਲੋਅਰਸ ਦੇਖਣ ਲੱਗ ਗਏ ਹਾਂ, that's why ਇਸ ਤਰ੍ਹਾਂ ਹੋ ਰਿਹਾ ਹੈ, ਕਿ ਕੋਈ ਹੋਰ ਰੀਜ਼ਨ ਹੈ?
ਟੂ ਬੀ ਵੈਰੀ ਓਨੈਸਟ, ਮੈਨੂੰ ਵੀ ਨਹੀਂ ਸਮਝ ਆਉਂਦੀ ਹੈਗੀ ਇਹ ਗੱਲ ਤੇ ਮੈਂ ਬਹੁਤ ਅਗੇਂਸਟ ਹਾਂ ਇਸ ਚੀਜ਼ ਦੇ, ਕਿਉਂਕਿ ਦੇਖੋ, ਤੁਸੀਂ ਜਦੋਂ ਪੰਜਾਬੀ ਫਿਲਮ ਬਣਾ ਰਹੇ ਹੋ, ਠੀਕ ਹੈ, ਐਂ ਤਾਂ ਹੈ ਨਹੀਂ ਤੁਸੀਂ ਉਹਦੇ ਵਿੱਚ ਪੰਜਾਬੀ ਡਾਇਲੋਗਸ ਨਹੀਂ ਪਾਓਗੇ। Dialogue is such an important part, ਹੈ ਨਾ, ਕਿਸੇ ਵੀ ਫਿਲਮ ਦਾ, ਅਤੇ ਉਹਦੇ ਵਿੱਚ ਜੇ ਤੁਸੀਂ ਪੰਜਾਬੀ ਭਾਸ਼ਾ ਨਹੀਂ ਬੋਲ ਪਾ ਰਹੇ, ਠੀਕ ਹੈ, ਪੰਜਾਬ ਦਾ ਉਹ ਬੈਕਗਰਾਊਂਡ ਨਹੀਂ ਸਮਝ ਪਾ ਰਹੇ, ਤੁਸੀਂ ਉਹ ਕੈਰੈਕਟਰ ਨੂੰ ਨਹੀਂ ਸਮਝ ਪਾਓਗੇ ਕਿ ਉਹ ਕਿਹੋ ਜਿਹਾ ਕੈਰੈਕਟਰ ਹੈ, ਉਹ ਪੰਜਾਬ ਦੇ ਕਿਹੜੇ ਖੇਤਰ ਤੋਂ ਬਿਲੋਂਗ ਕਰ ਰਿਹਾ, ਉਹ ਕਿਵੇਂ ਆਪਦੇ ਆਪ ਨੂੰ ਪ੍ਰੈਜ਼ੈਂਟ ਕਰ ਰਿਹਾ। ਫਿਲਮ ਮੇਕਿੰਗ ਦੇ ਵਿੱਚ ਅਸੀਂ ਬਹੁਤ ਸਾਰੀਆਂ ਐਡਜਸਟਮੈਂਟਸ ਕਰਕੇ ਫਿਰ ਵੀ ਉਹਨੂੰ ਦਿਖਾ ਦਿੰਦੇ ਹਾਂ ਖੂਬਸੂਰਤੀ ਦੇ ਨਾਲ, ਬਟ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਸ਼ਾਇਦ ਉਹ ਪੰਜਾਬੀ ਕੁੜੀਆਂ ਦੇ ਵਾਸਤੇ ਅਨਜਸਟੀਫਾਈਡ ਹੈ, ਕਿਉਂਕਿ ਪਹਿਲਾਂ ਦਾ ਟਾਈਮ ਹੋਰ ਸੀ। ਪਹਿਲਾਂ ਸਾਡੀਆਂ ਕੁੜੀਆਂ ਸਿਨੇਮਾ ਦੇ ਵਿੱਚ ਇੰਨਾ ਕੰਮ ਨਹੀਂ ਕਰਦੀਆਂ ਸੀਗੀਆਂ, ਤਾਂ ਕਰਕੇ ਸਾਨੂੰ ਬੰਬੇ ਤੋਂ ਮਾਡਲਸ ਬੁਲਾਉਣੇ ਪੈਂਦੇ ਸੀ, ਠੀਕ ਹੈ, ਉਹ ਗਾਣਿਆਂ ਦੇ ਵਿੱਚ ਫੀਚਰ ਕਰਦੇ ਹੁੰਦੇ ਸੀ, ਮੇਬੀ ਡਿਊਰਿੰਗ ਫਿਲਮਸ ਆਲਸੋ, ਇੱਦਾਂ ਸਟਾਰਟਿੰਗ ਦੇ ਫੇਜ਼ਸ ਦੇ ਵਿੱਚ, ਕਿਉਂਕਿ ਮੋਸਟਲੀ ਜਦੋਂ ਪੰਜਾਬੀ ਫਿਲਮਸ ਵੀ ਬਣਨੀਆਂ ਸ਼ੁਰੂ, ਸਾਡੇ ਕੋਲ ਜ਼ਿਆਦਾਤਰ ਐਕਟਰੈਸਿਸ ਕੈਨੇਡਾ ਤੋਂ, ਠੀਕ ਹੈ, ਹੋਰ ਬਾਹਰੋਂ ਆਉਣੀਆਂ ਸ਼ੁਰੂ ਹੋਈਆਂ, ਪਰ ਉਹ ਵੀ ਪੰਜਾਬੀ ਕੁੜੀਆਂ ਸੀ। ਉਹਨਾਂ ਨੇ ਵੀ ਹੁਣ ਹੌਲੀ ਹੌਲੀ ਕਿੰਨੀ ਸੋਹਣੀ ਪੰਜਾਬੀ ਬੋਲਣੀ ਸਿੱਖ ਲਈ। ਪਰ ਹੁਣ ਤੁਹਾਨੂੰ ਪੰਜਾਬ ਦੇ ਵਿੱਚ ਬੈਠੀਆਂ ਕੁੜੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਕੰਮ ਕਰਦੀਆਂ ਹੋਈਆਂ ਮਿਲ ਜਾਣਗੀਆਂ। ਜੇ ਉਹ ਇੱਕ ਰੋਲ ਦੇ ਵਿੱਚ ਜਸਟੀਫਾਈ ਹੁੰਦੀਆਂ ਨੇ ਤਾਂ I think ਉਹਨਾਂ ਨੂੰ ਪਹਿਲੀ ਪ੍ਰੈਫਰੈਂਸ ਮਿਲਣੀ ਚਾਹੀਦੀ ਹੈ, ਰਾਦਰ ਦੈਨ ਕਿ ਤੁਸੀਂ ਇਹ ਦੇਖੋ ਕਿ ਅਸੀਂ ਆਪਦੀ ਫਿਲਮ ਦੇ ਸਕੇਲ ਨੂੰ ਵੱਡਾ ਕਰਨ ਲਈ ਕੋਈ ਬੰਬੇ ਦੀ ਹੀਰੋਇਨ ਨੂੰ ਬੁਲਾ ਲੈਂਦੇ ਹਾਂ, because ਮੈਨੂੰ ਨਹੀਂ ਲੱਗਦਾ ਕਿ ਪੰਜਾਬੀ ਆਡੀਅੰਸ ਉਹਨਾਂ ਕੁੜੀਆਂ ਨੂੰ ਇੰਨਾ ਪਿਆਰ ਦੇ ਰਹੀ ਹੈ ਜੋ ਅਸੀਂ ਜਿੰਨਾ ਪਾਸਟ ਦੇ ਵਿੱਚ ਦੇਖ ਚੁੱਕੇ ਹਾਂ। ਪੰਜਾਬੀ ਆਡੀਅੰਸ ਪੰਜਾਬੀ ਕੁੜੀਆਂ ਨੂੰ ਸ਼ਾਇਦ ਜ਼ਿਆਦਾ ਐਕਸੈਪਟ ਕਰਦੀ ਹੈ ਰਾਦਰ ਦੈਨ ਕੋਈ ਬੰਬੇ ਤੋਂ ਅਗਰ ਐਕਟਰੈਸ ਆਉਂਦੀ ਹੈ। This is my point of view, could be wrong, but ਜਦੋਂ ਤੁਹਾਡੀਆਂ ਆਪਦੀਆਂ ਕੁੜੀਆਂ ਵਧਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਹੈ ਨਾ, ਅਤੇ ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਵਿੱਚ ਟੈਲੈਂਟ ਹੈ ਅਤੇ ਉਹ ਰੋਲ ਦੇ ਵਿੱਚ ਫਿੱਟ ਬੈਠ ਰਹੀਆਂ ਨੇ, ਤਾਂ I think ਉਹਨਾਂ ਲਈ ਜ਼ਿਆਦਾ ਸਪੇਸ ਕ੍ਰੀਏਟ ਹੋਣੀ ਚਾਹੀਦੀ ਹੈ।
ਐਂਡ ਤੁਹਾਨੂੰ ਇਹ ਵੀ ਲੱਗਦਾ ਹੈ ਕਿ ਹੁਣ ਫੀਮੇਲ ਓਰੀਐਂਟਡ ਮੂਵੀਜ਼ ਵੀ ਜ਼ਿਆਦਾ ਆਉਣੀਆਂ ਚਾਹੀਦੀਆਂ ਨੇ, ਕਿਉਂਕਿ ਅਸੀਂ ਉਸ ਮੁਕਾਮ 'ਤੇ ਹਾਂ ਪੰਜਾਬੀ ਇੰਡਸਟਰੀ ਦੇ ਵਿੱਚ ਜਿੱਥੇ ਹੁਣ ਬਹੁਤ ਵਧੀਆ ਫਿਲਮ ਬਣ ਰਹੀਆਂ ਨੇ, ਸਿਨੇਮਾ ਵਧੀਆ ਕਰ ਰਿਹਾ ਹੈ, ਪਰ ਕਿਤੇ ਨਾ ਕਿਤੇ ਆਫ ਕੋਰਸ ਇਹ ਚੀਜ਼ ਹੈਗੀ ਕਿ ਜਦੋਂ ਕਿਸੇ ਐਕਟਰਸ ਨੂੰ ਅਸੀਂ ਕਿਸੇ ਵੱਡੀ ਫਿਲਮ ਦੇ ਵਿੱਚ ਦੇਖਦੇ ਹਾਂ ਤਾਂ ਉਹਨਾਂ ਦਾ ਰੋਲ ਇੰਨਾ ਪ੍ਰੋਮੀਨੈਂਟ ਨਹੀਂ ਹੁੰਦਾ ਹੈ। ਉਹ ਜਸਟ 2 ਮਿੰਟ ਲਈ ਆਉਂਦੀਆਂ ਨੇ, ਇੱਕ ਡਾਇਲੋਗ ਬੋਲ ਕੇ they just go away. So do you think ਕਿ ਫੀਮੇਲ ਓਰੀਐਂਟਡ ਮੂਵੀਜ਼ ਬਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ? ਅਦਰਵਾਈਜ਼ ਪ੍ਰੋਡਿਊਸਰਸ ਕਹਿ ਦਿੰਦੇ ਨੇ ਕਿ ਸਾਨੂੰ ਤਾਂ ਪੈਸਾ ਵੀ ਚਾਹੀਦਾ ਹੈ, ਉਹਨਾਂ ਦੀ ਵੀ ਗੱਲ ਸਹੀ ਹੈ। ਸੋ ਤੁਹਾਨੂੰ ਕੀ ਲੱਗਦਾ ਇਹ ਚੇਂਜ ਕਦੋਂ ਆਏਗਾ ਤੇ ਕਿਵੇਂ ਆ ਸਕਦਾ ਹੈ?
I think ਦੇਖੋ, ਥੋੜ੍ਹਾ ਥੋੜ੍ਹਾ ਤਾਂ ਪਿੱਛੇ ਜਿਹੇ ਚੇਂਜ ਆਉਣਾ ਸ਼ੁਰੂ ਹੋਇਆ। ਕਲੀ ਜੋਟਾ ਵਰਗੀ ਫਿਲਮਸ ਆਈਆਂ, ਅੜਬ ਮੁਟਿਆਰਾਂ ਆਏ, ਬੂਹੇ ਬਾਰੀਆਂ ਆਏ, ਹੈ ਨਾ, ਗੁੱਡੀਆਂ ਪਟੋਲੇ, ਹੋਰ ਵੀ ਆਪਣੇ ਕੋਲੇ ਬਹੁਤ ਐਗਜ਼ਾਮਪਲਸ ਹੈਗੀਆਂ ਨੇ। ਬਟ ਜਿਵੇਂ ਅਸੀਂ ਬਿਗ ਪੈਕੇਜਿੰਗ ਫਿਲਮਸ ਦੀ ਗੱਲ ਕਰ ਲੈਂਦੇ ਹਾਂ, ਉਹਦੇ ਵਿੱਚ ਕਿਤੇ ਨਾ ਕਿਤੇ ਉਹ ਆਈ ਕੈਂਡੀ ਰੋਲਸ ਦੇ ਵਿੱਚ ਹੋ ਜਾਂਦਾ। ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਹਰ ਫਿਲਮ ਫੀਮੇਲ ਓਰੀਐਂਟਡ ਹੋਣੀ ਚਾਹੀਦੀ ਹੈ। ਸੀ, ਫਿਲਮ ਦੇ ਬਹੁਤ ਡਿਫਰੈਂਟ ਡਿਫਰੈਂਟ ਜੋਨਰਸ ਹੁੰਦੇ ਨੇ, ਹੈ ਨਾ, ਅਤੇ ਜਿਵੇਂ ਅਸੀਂ ਹਰ ਫਿਲਮ Comedy ਫਿਲਮ ਨਹੀਂ ਦੇਖਣਾ ਚਾਹੁੰਦੇ, ਉਵੇਂ ਅਸੀਂ ਹਰ ਫਿਲਮ ਥ੍ਰਿਲਰ ਵੀ ਨਹੀਂ ਦੇਖਣਾ ਚਾਹੁੰਦੇ, ਹਰ ਫਿਲਮ ਅਸੀਂ ਹਿਸਟੋਰਿਕ ਵੀ ਨਹੀਂ ਦੇਖਣਾ ਚਾਹੁੰਦੇ। ਉਹ ਡਿਫਰੈਂਟ ਡਿਫਰੈਂਟ ਫਲੇਵਰਸ ਮੇਨਟੇਨਡ ਹੋਣੇ ਚਾਹੀਦੇ ਨੇਗੇ। ਸੋ ਫੀਮੇਲ ਓਰੀਐਂਟਡ ਫਿਲਮਸ ਵੀ ਹੋਣੀਆਂ ਚਾਹੀਦੀਆਂ ਨੇ, ਬਟ ਅਸੀਂ ਕਹੀਏ ਕਿ ਸਿਰਫ ਫੀਮੇਲ ਓਰੀਐਂਟਡ ਹੀ ਹੋਣ, ਉਹ ਵੀ ਜਸਟੀਫਾਈਡ ਨਹੀਂ ਹੋਏਗਾ। ਦ ਥਿੰਗ is, cinema ਜੋ ਹੈ ਉਹ ਸੁਸਾਇਟੀ ਦੀ ਰਿਫਲੈਕਸ਼ਨ ਹੈ। ਤੁਸੀਂ ਸੁਸਾਇਟੀ ਦੇ ਵਿੱਚ ਔਰਤਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋਏ ਪਿਛਲੇ ਕੁਝ 10 ਕੁ ਸਾਲਾਂ ਤੋਂ ਦੇਖ ਰਹੇ ਹੋ। ਮੈਂ ਪਹਿਲੇ ਇੰਟਰਵਿਊ ਦੇ ਵਿੱਚ ਵੀ ਕਹਿ ਰਹੀ ਸੀ, ਪਹਿਲਾਂ ਗੱਲ ਕੀਤੀ ਜਾਂਦੀ ਹੁੰਦੀ ਸੀਗੀ ਪਹਿਲਾਂ ਦੇ ਟਾਈਮਾਂ ਦੇ ਵਿੱਚ ਵੀ ਵਿਆਹ ਤੋਂ ਬਾਅਦ ਅਸੀਂ ਕੁੜੀ ਨੂੰ ਜੌਬ ਨਹੀਂ ਕਰਨ ਦੇਵਾਂਗੇ। ਹੁਣ ਗੱਲ ਕੀਤੀ ਜਾਂਦੀ ਹੈ ਵੀ ਸਾਨੂੰ ਜੌਬ ਵਾਲੀ ਕੁੜੀ ਚਾਹੀਦੀ ਹੈ। ਟਾਈਮ ਬਦਲਿਆ ਉਸ ਹਿਸਾਬ ਨਾਲ, ਹੈ ਨਾ। ਤਾਂ ਉਹ ਚੀਜ਼ਾਂ ਜਿਵੇਂ ਜਿਵੇਂ ਸੁਸਾਇਟੀ 'ਚ ਚੇਂਜ ਹੋਣਗੀਆਂ, ਉਵੇਂ ਉਵੇਂ ਸਾਡੇ ਸਿਨੇਮਾ ਦੇ ਵਿੱਚ ਚੇਂਜ ਹੁੰਦੀਆਂ ਦਿਖਦੀਆਂ ਨੇ। ਜਿਵੇਂ ਜਿਵੇਂ ਸੁਸਾਇਟੀ ਦੇ ਵਿੱਚ ਜਦੋਂ ਔਰਤ ਦਾ ਰੋਲ ਹਰ ਪਾਸੇ ਤੁਹਾਨੂੰ ਦਿਖਣ ਨੂੰ ਮਿਲ ਗਿਆ ਬਰਾਬਰੀ ਦੇ ਵਿੱਚ, ਉਵੇਂ ਤੁਹਾਨੂੰ ਸਿਨੇਮਾ ਦੇ ਵਿੱਚ ਵੀ ਦੇਖਣ ਨੂੰ ਮਿਲ ਜੇਗਾ।
ਓਕੇ, ਸੋ ਹਸ਼ਨੀਨ, ਸ਼ੌਂਕੀ ਸਰਦਾਰ ਦੇ ਵਿੱਚ ਮਾਨ ਸਾਹਿਬ ਦੇ ਆਪੋਜ਼ਿਟ ਹੈਗੇ ਹੋ ਤੁਸੀਂ, ਐਂਡ then Dheeraj ਜੀ ਦੇ ਨਾਲ ਕੰਮ ਕੀਤਾ, ਗੁਰੂ ਰੰਧਾਵਾ ਵੀ ਹੈਗੇ ਨੇ। ਸੋ ਇਹਨਾਂ ਸਾਰਿਆਂ ਦੇ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਕਿਹੋ ਜਿਹਾ ਸੀਗਾ, ਸਪੈਸ਼ਲੀ ਮਾਨ ਸਾਹਿਬ ਦੇ ਨਾਲ ਤੇ ਡਾਇਰੈਕਟਰ ਧੀਰਜ ਜੀ ਦੇ ਨਾਲ?
ਬਹੁਤ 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 ਸੋਹਣਾ ਐਕਸਪੀਰੀਅੰਸ, ਸਪੈਸ਼ਲੀ ਮਾਨ ਸਾਹਿਬ ਦੇ ਨਾਲ ਤਾਂ ਡੈਫੀਨੇਟਲੀ, because ਇੱਦਾਂ ਫੀਲ ਹੀ ਨਹੀਂ ਹੋਇਆ ਹੈਗਾ ਬਿਲਕੁਲ ਵੀ। ਉਹਨਾਂ ਨੇ ਇੱਦਾਂ ਫੀਲ ਹੀ ਨਹੀਂ, ਇੱਕ ਹੁੰਦੀ ਹੈ ਨਾ phrase, "throwing your weight around", so he doesn't do that. ਉਹ ਇੰਨਾ ਕੰਫਰਟੇਬਲ ਫੀਲ ਕਰਾਉਂਦੇ ਨੇ ਅਤੇ ਆਪਦੇ ਫੀਮੇਲ ਆਰਟਿਸਟ ਦੀ ਇੰਨੀ ਰਿਸਪੈਕਟ ਕਰਦੇ ਨੇ, ਇੰਨੀ ਰਿਸਪੈਕਟ ਨਾਲ ਟਰੀਟ ਕਰਦੇ ਨੇ, ਤੁਹਾਨੂੰ ਬਹੁਤ ਵਧੀਆ ਲੱਗਦੀ ਉਹ ਚੀਜ਼। ਜਦੋਂ ਤੁਸੀਂ ਇੱਕ ਰਿਸਪੈਕਟੇਬਲ ਇਨਵਾਇਰਮੈਂਟ ਦੇ ਵਿੱਚ ਹੁੰਦੇ ਹੋ ਨਾ, ਤੁਸੀਂ ਆਪਣੇ ਆਪ ਤੁਹਾਡਾ ਜੋ ਤੁਸੀਂ ਕੈਰੈਕਟਰ ਨਿਭਾ ਰਹੇ ਹੋ, ਉਹ ਬਹੁਤ ਉੱਭਰ ਕੇ ਸਾਹਮਣੇ ਆਉਂਦਾ ਹੈ ਸਕਰੀਨ ਦੇ ਉੱਤੇ। ਤੁਸੀਂ ਕੌਨਫੀਡੈਂਟ ਜ਼ਿਆਦਾ ਹੋ ਜਾਂਦੇ ਹੋ ਆਪਦੇ ਰੋਲ ਨੂੰ ਨਿਭਾਉਣ ਵਾਸਤੇ। ਸੋ ਮੈਨੂੰ ਉਹ ਸਪੇਸ ਮਿਲੀ, ਮੈਨੂੰ ਉਹ ਚੀਜ਼ ਬਹੁਤ ਵਧੀਆ ਲੱਗੀ ਉਹਨਾਂ ਦੇ ਨਾਲ ਕੰਮ ਕਰਕੇ। ਐਂਡ ਧੀਰਜ ਸਰ the script writing ਵਾਸਤੇ, ਧੀਰਜ ਸਰ ਦੀ ਫਿਲਮ ਵਾਸਤੇ ਤਾਂ ਮਤਲਬ ਮੈਨੂੰ ਅੱਖਾਂ ਬੰਨ੍ਹ ਕੇ ਯਕੀਨ ਸੀਗਾ। ਮੈਂ ਕਾਫੀ ਐਡਮਾਇਰ ਕਰਦੀ ਹਾਂ ਉਹਨਾਂ ਦੇ ਸਿਨੇਮਾ ਨੂੰ, ਸੋ ਉਹ ਮੈਨੂੰ ਪਤਾ ਸੀ ਕਿ ਉਹ ਬਹੁਤ ਸੋਹਣਾ ਕੰਮ ਹੋਣ ਵਾਲਾ ਹੈਗਾ। So it was one of my dreams ਕਿ ਮੈਂ ਧੀਰਜ ਸਰ ਨਾਲ ਕੰਮ ਕਰਨਾ ਚਾਹੁੰਦੀ ਸੀ ਅਤੇ ਉਹ ਪੂਰਾ ਹੋਇਆ ਤਾਂ ਮੈਨੂੰ ਬਹੁਤ ਬਹੁਤ ਵਧੀਆ ਲੱਗਿਆ।
Okay. So thank you so much, Hashneen. It was lovely talking to you and all the best for Shaunki Sardar.
Thank you so much. Oh, thank you.
Thank you. So ਇਸ ਦੇ ਨਾਲ ਹੀ ਅਸੀਂ ਗੱਲ ਕੀਤੀ ਹੈ Hashneen Chauhan ਦੇ ਨਾਲ, and you guys keep watching PTC Punjabi.